ਅੱਜ ਆਪਾਂ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਦੀ। ਵੇਖੋ, ਅਸੀਂ ਵੀ ਅਕਾਲੀ ਹਾਂ, ਪਹਿਲੋਂ ਸਾਨੂੰ ਪੰਥ ਹੈ, ਅਸੀਂ ਸਾਰੇ ਹਰ ਇੱਕ ਕੋਈ ਨਾ ਕੋਈ ਕਿਸੇ ਧਰਮ ਨਾਲ ਜੁੜਿਆ ਹੈ। ਪਰ ਗੱਲ ਕਰੀਏ ਅੱਜ ਅਕਾਲੀ ਦਲ ਨੂੰ ਦੁੱਖ ਕਿਉਂ ਆਇਆ ਵੀ ਅਸੀਂ ਆਪਦੇ ਸਿਧਾਂਤ ਛੱਡ ਦਿੱਤੇ। ਬਾਈ ਜੀ, ਬੰਦੇ ਦੀ ਕਦਰ ਅਸੂਲਾਂ ਨਾਲ ਹੁੰਦੀ, ਹੋਰ ਕਿਸੇ ਗੱਲਾਂ ਨਾਲ ਨਹੀਂ ਹੁੰਦੀ। ਜਿੰਨੀਆਂ ਮਰਜ਼ੀ ਮੈਂ ਅੱਜ ਗੱਲ ਕਰ ਲਈਏ ਤੇ ਹਰ ਇੱਕ ਬੰਦਾ ਇੱਥੇ ਗੱਲ ਕਰਦਾ ਵੀ ਮੈਨੂੰ ਦੱਸੋ, ਮੈਂ ਤਾਂ ਕਿਸੇ ਦੀ ਪਰਵਾਹ ਨਹੀਂ ਕਰਦਾ। ਇਹੀ ਸਾਡੀ ਵੱਡੀ ਮੁਸ਼ਕਲ ਏ। ਸਿੱਖ ਦਾ ਫਰਜ਼ ਤਾਂ ਬਣਦਾ ਸੀ, ਕਹਿੰਦੇ ਵੀ ਸਿੱਖ ਦਾ ਜਿਹੜੀ ਇੱਕ ਪਰਿਭਾਸ਼ਾ ਉਹ ਇਹ ਸਿੱਖਣਾ, ਪਰ ਅਸੀਂ ਕੋਈ ਵੀ ਇਗਨੋਰ ਕਰਦੇ ਹਾਂ ਜੇ ਕੋਈ ਗੱਲ ਚੱਲਦੀ ਆ। ਅੱਜ ਅਸੀਂ ਇੱਕ ਪੰਚਾਇਤ ਦੇ ਵਿੱਚ ਬੈਠੇ ਨਾ ਜੀ, ਇੱਕ ਵੀਰ ਇਕੱਠੇ ਹੋ ਕੇ ਜੁੜਦੇ ਹਾਂ ਤੇ ਇਹਦੇ 'ਚ ਸਾਨੂੰ ਸਿੱਖਣ ਨੂੰ ਮਿਲਦਾ ਕੁਛ। ਅੱਜ ਮੈਂ ਹੋ ਸਕਦਾ ਵੀ ਮੈਂ ਬਾਹਰ ਤੁਰਿਆ, ਪਰ ਇੱਥੇ ਇੱਕ ਬੱਚੇ ਤੋਂ ਵੀ ਅਸੀਂ ਸਿੱਖ ਸਕਦੇ ਹਾਂ। ਜਦੋਂ ਅਸੀਂ ਇਕੱਠੇ ਬਵਾਂਗੇ, ਉਹ ਆਪਾਂ ਨੂੰ ਰਾਏ ਦੇਗਾ, ਮਸ਼ਵਰਾ, ਕਿਤੇ ਨਾ ਕਿਤੇ ਅਸੀਂ ਸਿਰ ਜੋੜ ਕੇ ਬੈਠਾਂਗੇ। ਇਸ ਕਰਕੇ ਭਰਾਓ ਅੱਜ ਲੋੜ ਆ। ਜੇ ਅੱਜ ਆਪਾਂ ਗੱਲ ਕਰੀਏ, ਅੱਜ ਗੱਲ ਇਹ ਸੱਚ ਨੂੰ ਦਬਾਇਆ ਜਾ ਰਿਹਾ। ਜੇ ਪੰਜਾਬ ਦੇ ਵਿੱਚ ਚਾਹੇ ਹਿੰਦੂ ਏ, ਚਾਹੇ ਮੁਸਲਮਾਨ ਏ, ਚਾਹੇ ਸਾਡਾ ਈਸਾਈ ਭਾਈਚਾਰਾ ਹੈ, ਵੇਖੋ ਕੁੱਟਦੇ ਉਹ ਸਾਰਿਆਂ ਨੂੰ ਹੀ ਆ, ਪਰ ਇੱਕ ਜਿਹੜਾ ਬੰਦਾ ਸਿਰ ਚੁੱਕਦਾ ਉਹਨੂੰ ਕਿਤੇ ਨਾ ਕਿਤੇ ਉਹਦੀ ਕਿਰਦਾਰ ਹੁੰਦੀ, ਉਹਨੂੰ ਕਿਹਾ ਜਾਂਦਾ ਜੀ ਇਹ ਬੰਦਾ ਤੁਹਾਡਾ ਸਾਨੂੰ ਮੰਨੂਗਾ। ਅੱਜ ਮੈਨੂੰ ਦੱਸੋ, ਜੇ ਅੱਜ ਕੋਈ ਸਾਡੇ ਪੰਜਾਬ ਦੇ ਵਿੱਚ ਜੇ ਕੋਈ ਪਾਣੀਆਂ ਦਾ ਰੌਲੇ, ਨਸ਼ੇ ਦੇ ਰੌਲੇ, ਦੱਸੋ ਕਿਹੜੇ ਘਰ ਦੇ ਵਿੱਚ ਨਹੀਂ ਹੈਗੇ ਉਹ? ਅਸੀਂ ਕਿਤੇ ਵਿਚਾਰ ਕੀਤੀ, ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ ਨਾ ਜੀ, ਆਪਾਂ ਉਹਨਾਂ ਦੀ ਗੱਲ ਕਰੀਏ ਤੇ ਉਹ ਕਿਤੇ ਅਣਖ ਤੇ ਗੈਰਤ ਦੀ ਗੱਲ ਕਰਦੇ, ਜੇ ਪਿੰਡਾਂ ਦੇ ਮਸਲੇ ਹੁੰਦੇ ਸੀ ਤੇ ਉਹ ਇਕੱਠੇ ਹੋ ਜਾਂਦੇ ਸੀ। ਵੇਖੋ, ਜਿਹੜੇ ਸਾਡੇ ਤਕਰਾਰ ਜਾਂ ਕੋਈ ਸਾਡੇ ਵਿੱਚ ਜੇ ਗੁੱਸੇ ਗਿਲੇ ਹੁੰਦੇ, ਉਹ ਸੁਭਾਵਿਕ ਹੁੰਦੇ ਭਰਾਵਾਂ ਦੇ ਵਿੱਚ, ਪਰ ਅੱਗੇ ਗੱਲਾਂ ਕਰਦੇ ਹੁੰਦੇ, ਜੇ ਧੀਆਂ ਪੁੱਤਾਂ ਦੇ ਜਾਂ ਕੋਈ ਮਸਲੇ ਹੁੰਦੇ ਨਾ, ਉੱਥੇ ਉਹਨਾਂ ਕਹਿਣਾ ਨਹੀਂ ਇਹ ਸਾਡੇ ਪਿੰਡ ਦੀ ਧੀ ਏ, ਆਪਾਂ ਇਕੱਠੇ ਹੋਣਾ ਹੈ। ਪਰ ਅੱਜ ਅਸੀਂ ਕਿੱਥੇ ਖੜੇ ਹਾਂ? ਅਸੀਂ ਅੱਜ ਆਪਦੇ ਪਿੰਡਾਂ 'ਚ ਅਸੀਂ ਆਪ ਚਰਚੇ ਕਰਨ ਲੱਗ ਜਾਂਦੇ ਵੀ ਠੀਕ ਇਹਦੇ ਨਾਲ ਹੋਇਆ ਤੇ ਚੰਗਾ ਹੋਇਆ। ਇਸ ਕਰਕੇ ਆਪਾਂ ਨੂੰ ਜੇ ਸਮੇਂ ਨੂੰ ਵੀ ਅਸੀਂ ਭਰਾ ਇਕੱਠੇ ਹੋ ਕੇ ਬੈਠੀਏ, ਅਸੀਂ ਆਪਦੇ ਫੈਸਲੇ ਆਪ ਕਰੀਏ, ਕੰਮ ਦੀ ਕਦਰ ਕਰੀਏ। ਭਾਈ ਸਾਹਿਬ ਨੇ ਗੱਲ ਕੀ ਕੀਤੀ ਸੀ, ਉਹ ਆਏ, ਵੇਖੋ ਇੱਥੇ ਗੱਲਾਂ ਚੱਲਦੀਆਂ ਨੇ, ਆਪਾਂ ਆਮ ਸੁਣਦੇ ਹਾਂ, ਇੱਥੇ ਸਾਡੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਵੀ ਫਲਾਣਾ ਬੰਦਾ ਜਿਹੜਾ ਉਹ ਪੈਸਿਆਂ ਜਾਂ ਉਹ ਏਜੰਸੀਆਂ ਦਾ ਬੰਦਾ। ਭਾਈ ਸਾਹਿਬ, ਜਿਹੜੇ ਏਜੰਸੀਆਂ ਦੇ ਬੰਦੇ ਅੱਜ ਤੱਕ ਲੰਬੜਦਾਰ ਜੀ ਆਪਾਂ ਕਿਤੇ ਵੇਖਿਓ, ਉਹ ਕਿਤੇ ਅੱਜ ਜੇਲ੍ਹਾਂ ਦੇ ਵਿੱਚ ਬਹਿਣਗੇ? ਫਿਰ ਉਹ ਦੱਸੋ, ਜਿਹੜਾ ਬੰਦਾ ਅੱਜ ਸਾਡੀ ਗੱਲ ਕਰਦਾ, ਅਸੀਂ ਉਹਦੇ ਨਾਲ ਅਸੀਂ ਨਹੀਂ ਤੁਰਦੇ, ਤੇ ਬਾਈ ਜੀ ਜਿਹੜਾ ਫਿਰ ਜਿਹੜਾ ਸਾਡੇ ਨਾਲ ਸਾਡੀ ਗੱਲ ਨਹੀਂ ਕਰਦਾ, ਫਿਰ ਉਹਦੇ ਪਿੱਛੇ ਅਸੀਂ ਤੁਰਿਆ ਫਿਰਾਂਗੇ, ਸਾਡਾ ਹਾਲ ਕੀ ਹੋਊਗਾ? ਇਸ ਕਰਕੇ ਮੈਂ ਅੱਜ ਵੀਰਾਂ ਨੂੰ ਕਹੂੰਗਾ, ਸਮਾਜਿਕ ਤੌਰ ਤੇ ਵਰਤਿਆਂ ਸਾਡੇ ਕੋਲ ਇੱਕ ਦੂਜੇ ਦੇ ਗੁੱਸੇ ਗਿਲੇ ਵੀ ਹੁੰਦੇ ਆ, ਇਹ ਨਹੀਂ ਗੱਲ ਆਪਾਂ ਕਹਿੰਦੇ ਅੱਜ ਅੱਜ ਉਹ ਚੀਜ਼ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਅਸੀਂ ਅੱਜ ਦੇ ਫਰਜ਼ ਪਛਾਣੀਏ। ਅੱਜ ਜਿਹੜਾ ਸਮਾਂ ਹੈ, ਅੱਜ ਸੱਚ ਦੀ ਮਦਦ ਕਰੀਏ। ਅੱਜ ਜਿੰਨੇ ਵੀਰ ਬੈਠੇ ਆ, ਮੈਂ ਕਹਿੰਦਾ ਮੈਂ ਆਪਦੀ ਗੱਲ ਕਰਾਂ ਤੇ ਅੱਜ ਤੱਕ ਮੈਂ ਭਾਈ ਸਾਹਿਬ ਨੂੰ ਮਿਲਿਆ ਨਹੀਂ, ਅਸੀਂ ਮਿਲੇ ਨਹੀਂ ਉਹਨੂੰ ਨਿੱਜੀ ਤੌਰ ਤੇ, ਪਰ ਦੁੱਖ ਇਹ ਆ ਵੀ ਅਸੀਂ ਅੱਜ ਅੱਜ ਸਮਝਦਾਰ ਹਾਂ। ਚਲੋ ਠੀਕ ਹੈ, ਕਈ ਵਾਰੀ ਕੀ ਹੁੰਦਾ ਵੀ ਅੱਜ ਅੱਜ ਜਿਹੜੇ ਵੀਰ ਕੋਈ ਜੁੜਿਆ ਨਾ, ਉਹ ਵੈਸੇ ਬਦਨਾਮੀ ਕਿਉਂ ਕਰ ਰਿਹਾ, ਉਹਦਾ ਇੱਕ ਕਾਰਨ ਹੈ। ਜੇਕਰ ਤਾਂ ਤੁਸੀਂ ਉਹਦੇ ਕੋਲ ਜਾ ਰਹੇ ਆ, ਚਲੋ ਉਹਦਾ ਕੋਈ ਲਾਲਚ ਹੋਵੇ, ਕੋਈ ਮੇਰਾ ਵੀਰ ਕਿਸੇ ਨਾਲ ਪਾਰਟੀ ਨਾਲ ਜੁੜਿਆ ਹੁੰਦਾ ਹੋਵੇ ਵੀ ਕੋਈ ਮੈਨੂੰ ਲੰਬੜਦਾਰੀ ਸਰਪੰਚੀ ਮਿਲਣੀ ਹੈ, ਉਹ ਹੁਣ ਉਹਨੂੰ ਜਦੋਂ ਅਸੀਂ ਕਹਿੰਦੇ ਹਾਂ ਤੁਰ, ਜੇ ਉਹਨੂੰ ਪਤਾ ਮੈਂ ਚੰਗਾ ਕਹਿ ਤਾ ਨਾ ਕਿਸੇ ਨੂੰ ਤੇ ਉਹਨਾਂ ਕਹਿਣਾ ਮੇਰੇ ਨਾਲ ਤੁਰ, ਜੇ ਉਹਦੇ ਨਾਲ ਚੰਗਾ ਵੀ ਉਹਨੂੰ ਮਾੜਾ ਕਹਿ ਦਿਓ, ਕਹਿ ਦਿਓ ਤੁਹਾਨੂੰ ਪਤਾ ਨਹੀਂ ਇਹ ਬੰਦਾ ਬੜਾ ਮਾੜਾ ਏ। ਇਸ ਕਰਕੇ ਅਸੀਂ ਜਾਣਬੁੱਝ ਕੇ ਸੱਚ ਨੂੰ ਝੂਠ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।